ਹਾਂਜੀ, ਜਨਤਾ ਕਲੋਨੀ ਰਾਮਪੁਰਾ ਦੇ ਵਿੱਚ ਤੁਹਾਡੇ ਲਈ ਇੱਕ ਘਰ ਲੈ ਕੇ ਆਏ ਆ। ਆਹ ਦੇਖ ਲਓ, ਮੂਹਰੇ ਗੱਡੀ ਦੀ ਜਗ੍ਹਾ ਤੇ ਸਾਈਡ ਤੇ ਬਾਥਰੂਮ ਬਣੇ ਹੋਏ ਨੇ ਬਹੁਤ ਸੋਹਣੇ। ਜਦੋਂ ਆਪਾਂ ਵੀ ਅੰਦਰ ਨੂੰ ਐਂਟਰ ਕਰਦੇ ਆ, ਖੱਬੇ ਹੱਥ ਰਸੋਈ ਹੈਗੀ ਤੇ ਅੰਦਰ ਜਾਂਦੇ ਆ, ਦੋ ਰੂਮ ਬਣੇ ਹੋਏ ਨੇ ਅੱਗੇ ਪਿੱਛੇ ਬਹੁਤ ਸੋਹਣੇ। ਤੁਸੀਂ ਵੇਖ ਸਕਦੇ ਹੋ, ਵਾਲਪੇਪਰ ਲੱਗੇ ਹੋਏ ਨੇ, ਕੁਝ ਵੀ ਕਰਨ ਦੀ ਲੋੜ ਨਹੀਂ ਹੈਗੀ ਗੀ, ਠੀਕ ਹੈ। ਪਿੱਛੇ ਵੀ ਓਡਾ ਹੀ ਕਮਰਾ ਗਾ, ਠੀਕ ਆ ਨਾ, ਜਿੰਨਾ ਫਰੰਟ ਚੌੜਾ ਗਾ ਤੁਹਾਨੂੰ ਤੁਸੀਂ ਦੇਖ ਹੀ ਲਿਆ। ਆਹ ਦੇਖ ਲਓ ਰਸੋਈ, ਰਸੋਈ ਪੂਰੀ ਕੰਪਲੀਟ ਆ। ਆਪਾਂ ਪੌੜੀਆਂ ਚੜ੍ਹਦੇ ਆ, ਸਾਈਡ ਤੇ ਦਬਕਾ ਬਣਿਆ ਹੋਇਆ ਹੈਗਾ। ਪੌੜੀਆਂ ਚੜ੍ਹਦੇ ਚੜ੍ਹਦੇ ਨਾਲ ਹੀ ਫੁੱਲ ਬੂਟੇ ਰੱਖਣ ਦੀ ਜਗ੍ਹਾ ਆ ਗਈ ਹੈਗੀ, ਏਰੀਆ ਦੇਖ ਸਕਦੇ ਹੋ ਤੁਸੀਂ। ਤੇ ਉੱਪਰ ਆ ਬਰਾਂਡਾ ਗਾ, ਦੇਖੋ ਇੱਧਰ ਸਾਈਡ ਤੇ ਫਰੰਟ ਵੱਲੀ ਨੂੰ ਆ ਕੇ ਬਹੁਤ ਹੀ ਸੋਹਣਾ ਰੂਮ ਰੈਡੀ ਕੀਤਾ ਹੋਇਆ, ਜਿਹੜਾ ਕਿ ਤੁਸੀਂ ਵੇਖ ਸਕਦੇ ਹੋ। ਕੱਪ ਬੋਰਡ ਵਗੈਰਾ ਵਿੱਚ ਲੱਗੇ ਹੋਏ ਨੇਗੇ ਤੇ ਬਾਹਰਲੀ ਸਾਈਡ ਬਾਥਰੂਮ ਵੀ ਬਣਿਆ ਹੋਇਆਗਾ। ਬਾਕੀ ਤੁਹਾਨੂੰ ਖਾਸ ਗੱਲ ਦੱਸਣੀ ਚਾਹੁੰਦੇ ਆ ਵੀ 9 ਪੱਖੇ, ਗੀਜ਼ਰ ਤੇ ਬਲਬ ਵਗੈਰਾ ਜੋ ਵੀ ਆ ਹਨਾ ਸਮਾਨ ਤੇ ਕੈਮਰਿਆਂ ਵਾਲੀ LED ਤੁਹਾਨੂੰ ਨਾਲ ਫ੍ਰੀ ਦਿੱਤੀ ਜਾਵੇਗੀ, ਛੱਡ ਦਿੱਤੀ ਜਾਵੇਗੀ। ਆਹ ਇੱਕ ਆਹ ਰੂਮ ਆ ਜੀ, ਤੁਸੀਂ ਵੇਖ ਸਕਦੇ ਹੋ। ਜੇ ਕੋਈ ਘਰ ਲੈਣ ਦਾ ਚਾਹਵਾਨ ਆ ਤਾਂ ਨੰਬਰ ਦਿੱਤਾ ਸਕਰੀਨ ਤੇ, ਤੁਸੀਂ ਗੱਲ ਕਰ ਸਕਦੇ ਹੋ ਜਾਂ ਘਰ ਵੇਖ ਸਕਦੇ ਹੋ।